ਕਾਂਗਰਸ ਪਾਰਟੀ ਜਿੰਦਾਬਾਦ, ਪੰਜੇ ਛਾਪ ਜਿੰਦਾਬਾਦ, ਮੈਨੀ ਬਾਬੂ ਜਿੰਦਾਬਾਦ, ਮੈਨੀ ਬਾਬੂ ਜਿੰਦਾਬਾਦ, ਮੈਨੀ ਬਾਬੂ ਜਿੰਦਾਬਾਦ। जीतेंगे तो जीतेंगे, मैनी बाबू जीतेंगे, जीतेंगे तो जीतेंगे। मैनी बाबू वोट वोट किस पर पाएंगे? पंजे छाप पर। वोट किसके पाएंगे? पंजे छाप पर वोट।
ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਦੇ ਮੱਦੇਨਜ਼ਰ ਵਾਰਡ ਨੰਬਰ ਬੱਤੀ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਕੌਂਸਲਰ ਸੁਸ਼ੀਲ ਮੈਨੀ ਵੱਲੋਂ ਵਾਰਡ ਦੇ ਮਨੋਹਰ ਨਗਰ ਮੁਹੱਲੇ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁਹੱਲਾ ਨਿਵਾਸੀਆਂ ਨੇ ਭਰਵੀਂ ਸ਼ਮੂਲੀਅਤ ਕੀਤੀ। ਇਸ ਮੌਕੇ ਆਪਣੇ ਸੰਬੋਧਨ ਵਿੱਚ ਸੁਸ਼ੀਲ ਮੈਨੀ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਵੀ ਇਸ ਮੁਹੱਲੇ ਦਾ ਪੂਰਾ ਵਿਕਾਸ ਕਰਵਾਇਆ ਹੈ ਅਤੇ ਜੋ ਕੰਮ ਹੋਣ ਵਾਲੇ ਹਨ, ਉਹ ਪਹਿਲਾਂ ਹੀ ਮੁਹੱਲੇ ਵਿੱਚ ਕੰਪਲੀਟ ਕਰਵਾ ਦਿੱਤੇ ਗਏ ਹਨ। ਉਹਨਾਂ ਨੂੰ ਝੂਠ ਬੋਲਣ ਦੀ ਆਦਤ ਨਹੀਂ ਹੈ ਅਤੇ ਨਾ ਹੀ ਉਹ ਝੂਠ ਬੋਲਣ ਦੀ ਰਾਜਨੀਤੀ ਕਰਦੇ ਹਨ। ਉਹਨਾਂ ਕਿਹਾ ਕਿ ਇੱਥੋਂ ਦੀਆਂ ਸਟਰੀਟ ਲਾਈਟਾਂ, ਗਲੀਆਂ, ਸੀਵਰੇਜ ਦਾ ਸਾਰਾ ਕੰਮ ਉਹਨਾਂ ਵੱਲੋਂ ਮੁਕੰਮਲ ਕਰਵਾਇਆ ਗਿਆ ਸੀ, ਜਿਸ ਦੀ ਬਦੌਲਤ ਇਹ ਇਲਾਕਾ ਸਾਫ਼ ਸੁਥਰਾ ਬਣਿਆ ਹੋਇਆ ਹੈ। ਉਹਨਾਂ ਸਮੂਹ ਮੁਹੱਲਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਇੱਕੀ ਦਸੰਬਰ ਨੂੰ ਉਹਨਾਂ ਦੇ ਚੋਣ ਨਿਸ਼ਾਨ ਪੰਜੇ ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ। ਇਸ ਮੌਕੇ ਸੁਸ਼ੀਲ ਮੈਨੀ, ਗੁਰਮੀਤ ਬੇਦੀ, ਅਰਵਿੰਦਰ ਭ- ਭੱਲਾ, ਬੱਬੂ, ਗੁੱਡੂ ਤਿਵਾਰੀ, ਅਰਜਿੰਦਰ, ਸਨੀ ਗਿਰੀ, ਨ- ਨੌਰਾ ਪ੍ਰਧਾਨ ਬਰਜੇਸ਼ ਯਾਦਵ, ਮੋਹਨ ਯਾਦਵ ਸਮੇਤ ਵੱਡੀ ਗਿਣਤੀ ਵਿੱਚ ਮੁਹੱਲਾ ਨਿਵਾਸੀ ਹਾਜ਼ਰ ਸਨ। ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਚੋਣਾਂ ਸੰਬੰਧੀ ਹੋਰ ਵਧੇਰੇ ਜਾਣਕਾਰੀ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ। ਅਸੀਂ ਅੱਜ ਖੜੇ ਹਾਂ ਵਾਰਡ ਨੰਬਰ ਬੱਤੀ ਵਿੱਚ, ਜਿੱਥੋਂ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਸ਼ੀਲ ਮੈਨੀ ਜੀ ਨੇ ਇੱਕ ਭਰਵੀਂ ਮੀਟਿੰਗ ਦਾ ਆਯੋਜਨ ਕੀਤਾ ਤੇ ਮੁਹੱਲਾ ਵਾਸੀਆਂ ਵੱਲੋਂ ਵੀ ਪੂਰਾ ਸਮਰਥਨ ਕੀਤਾ ਗਿਆ। ਆਓ ਗੱਲਬਾਤ ਕਰਦੇ ਹਾਂ ਸੁਸ਼ੀਲ ਮੈਨੀ ਜੀ ਨਾਲ, ਕਿਹੋ ਜਿਹੀ ਰਹੀ ਉਹਨਾਂ ਦੀ ਇਹ ਮੀਟਿੰਗ?
ਦੇਖੋ, ਜਿਹੜੀ ਅੱਜ ਦੀ ਮੀਟਿੰਗ ਆ ਮਨੋਹਰ ਕਲੋਨੀ ਦੀ, ਉਹ ਬਹੁਤ ਵਧੀਆ ਮੀਟਿੰਗ ਆ। ਮੈਂ ਐਮਸੀ ਨਹੀਂ ਸੀ, ਉਸ ਤੋਂ ਪਹਿਲਾਂ ਵੀ ਮੈਂ ਇਹਨਾਂ ਦੇ ਜਿੰਨੇ ਵੀ ਕੰਮ ਸੀਗੇ ਹੋਣ ਵਾਲੇ, ਸਾਰੇ ਕੰਮ ਕਰਵਾਏ ਆ। ਉਹ ਕੰਮ ਹੋਏ ਹੋਏ ਆ। ਇਸ ਕਰਕੇ ਇਹ ਸਾਰਾ ਜਿਹੜਾ ਮਹੱਲਾ ਆ, ਇਹ ਸਾਡੇ ਬਜ਼ੁਰਗਾਂ ਦੇ ਟਾਈਮ ਤੋਂ ਪਹਿਲਾਂ ਤੋਂ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਮੁਸ਼ਕਲ ਆਉਂਦੀ ਸੀ, ਉਹ ਇਹਨਾਂ ਦਾ ਸਾਰਾ ਕੰਮ ਕਰਦੇ ਸੀਗੇ। ਉਸ ਤੋਂ ਬਾਅਦ ਮੇਰੀ ਡਿਊਟੀ ਲੱਗੀ ਦੋ ਹਜ਼ਾਰ ਤਿੰਨ ਦੇ ਵਿੱਚ, ਮੈਂ ਇਲੈਕਸ਼ਨ ਲੜਿਆ। ਉਸ ਵੇਲੇ ਵੀ ਇਹਨਾਂ ਦੇ ਜੋ ਕੰਮ ਸੀ ਕੀਤੇ। ਜਦੋਂ ਸਰਦਾਰ ਬਲਵਿੰਦਰ ਸਿੰਘ ਧਾਰੀਵਾਲ ਜੀ ਐਮਐਲਏ ਬਣੇ ਆ, ਉਹਨਾਂ ਦੇ ਬਣਨ ਦੇ ਉੱਤੇ ਇਹਨਾਂ ਦੇ ਨਹਿਰ ਦੇ ਉੱਤੇ ਇਸ ਸਾਈਡ ਤੇ ਕੋਈ ਬੰਦਾ ਆਉਣ ਜਾਣ ਤੋਂ ਜਾਂ ਇਹਨਾਂ ਦੇ ਅੱਗੇ ਬਹੁਤ ਵੱਡੀ ਪ੍ਰੋਬਲਮ ਸੀਗੀ। ਨਾ ਕੋਈ ਨਾਲਾ ਨਹੀਂ ਸੀ, ਕੋਈ ਪਰਲੇ ਪਾਸੇ ਕੋਈ ਬੰਦਾ ਨਹਿਰ ਸਾਈਡ ਤੇ ਤੁਰ ਨਹੀਂ ਸੀ ਸਕਦਾ। ਉਸ ਵੇਲੇ ਵੀ ਉਹਨਾਂ ਦੀ ਬਦੌਲਤ ਪੂਰਾ ਕੰਮ ਜਿਹੜਾ ਇੱਥੇ ਹੋਇਆ ਕਰਵਾਤਾ।
ਮੈਨੀ ਸਾਹਿਬ ਬਹੁਤ
ਉਹ ਸਾਰਾ ਕੰਮ ਜਿਹੜਾ ਹੋਣ ਤੋਂ ਬਾਅਦ ਅੱਜ ਸਾਨੂੰ ਠੀਕ ਆ, ਇਹ ਸਾਡਾ ਪਰਿਵਾਰ ਆ, ਅਸੀਂ ਹਰ ਵੇਲੇ ਇਹ ਸਾਡੇ ਨਾਲ ਆ। ਅਸੀਂ ਇਹਨਾਂ ਦਾ ਜੋ ਵੀ ਕੰਮ, ਚਾਹੇ ਕਰੋਨਾ ਦੇ ਟਾਈਮ ਤੇ ਆ ਜਾਂ ਹੋਰ ਕਿਸੇ ਵੇਲੇ ਆ, ਕਿਸੇ ਤਰ੍ਹਾਂ ਦੀ ਵੀ ਇਹਨਾਂ ਦੀ ਪ੍ਰੋਬਲਮ ਆ, ਉਹ ਹੱਲ ਕਰਦੇ ਆ। ਇਸ ਕਰਕੇ ਮੈਨੂੰ ਪੂਰੀ ਉਮੀਦ ਆ ਵੀ ਇਹ ਪੂਰਾ ਮਹੱਲਾ ਇੱਕ ਇੱਕ ਵੋਟ ਪਾ ਕੇ ਅੱਛੇ ਤਰੀਕੇ ਨਾਲ ਕਾਮਯਾਬ ਕਰੇਗਾ, ਤਾਂ ਕਿ ਮੈਂ ਕਾਰਪੋਰੇਸ਼ਨ ਦੇ ਵਿੱਚ ਜਾ ਕੇ ਇਹਨਾਂ ਦਾ ਜੋ ਵੀ ਕੋਈ ਕੰਮ ਰਹਿੰਦਾ ਉਹ ਇਹਨਾਂ ਦਾ ਪੂਰਾ ਕਰੀਏ ਤੇ ਅੱਗੇ ਤੋਂ ਇਹਨਾਂ ਨੂੰ ਕਿਸੇ ਟਾਈਪ ਦੀ ਪ੍ਰੋਬਲਮ ਨਾ ਹੋਵੇ। ਉਹ ਸਾਰੀਆਂ
ਮੈਨੀ ਸਾਹਿਬ, ਇਹੀ ਮੁਹੱਲਾ ਹੈ ਜਿੱਥੋਂ ਕਿ ਤੁਸੀਂ ਪਹਿਲਾਂ ਵੀ ਇੱਕ ਵਾਰ ਐਮਸੀ ਰਹਿ ਚੁੱਕੇ ਹੋ, ਇਹ ਤੁਹਾਡੀ ਦੂਜੀ ਵਾਰੀ ਹੈ।
ਹਾਂਜੀ।
ਇਹਦੇ ਵਿੱਚ ਹੁਣ ਜਿੱਦਾਂ ਕਈ ਪਾਰਟੀਆਂ ਜਿਹੀਆਂ ਵੀ ਹੈ, ਕਈ ਲਾਲਚ ਵੀ ਦਿੰਦੀਆਂ ਨੇ, ਇਹਨਾਂ ਨੂੰ ਭਰਮਾਉਂਦੀਆਂ ਵੀ ਨੇ, ਉਹਨਾਂ ਬਾਰੇ ਕੀ ਅਪੀਲ ਕਰੋਗੇ?
ਦੇਖੋ, ਪ- ਗੱਲ ਕੀ ਹੈ ਜੀ, ਜੇ ਆਪਾਂ ਹੁਣ ਗਵਰਨਮੈਂਟ ਆਈ ਆਪ ਦੀ, ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਤਾਂ ਜੀ ਤੁਹਾਨੂੰ ਪੰਦਰਾਂ ਪੰਦਰਾਂ ਸੌ ਰੁਪਈਆ ਹਰ ਜਨਾਨੀ ਨੂੰ ਦੇ ਦਿਆਂਗੇ, ਲੇਕਿਨ ਬਾਅਦ ਦੇ ਵਿੱਚ ਕੋਈ ਵੀ ਪੈਸਾ ਕਿਸੇ ਨੂੰ ਨਹੀਂ ਮਿਲਿਆ। ਹੁਣ ਆਂਦੇ ਆ, ਝੂਠ ਇਹਨਾਂ ਨੂੰ ਬੋਲਦੇ ਆ। ਇੱਕ ਜਗ੍ਹਾ ਹੈਗੀ ਆ ਨਹਿਰੀ ਡਿਪਾਰਟਮੈਂਟ ਦੀ, ਉੱਥੇ ਆ ਕੇ ਬੋਲ ਕੇ ਝੂਠ ਚਲੇ ਜਾਂਦੇ ਆ ਵੀ ਤੁਹਾਡੀਆਂ ਰਜਿਸਟਰੀਆਂ ਕਰਾ ਦਿਆਂਗੇ। ਦੇਖੋ, ਜਦ ਤੱਕ ਕੋਈ ਗਵਰਨਮੈਂਟ ਦੀ ਪਾਲਿਸੀ ਨਹੀਂ ਆਂਦੀ, ਉਨੀ ਦੇਰ ਕੋਈ ਰਜਿਸਟਰੀ ਨਹੀਂ ਹੋ ਸਕਦੀ। ਸਾਡੇ ਇੱਥੇ ਛੱਜ ਕਲੋਨੀ ਵੀ ਆ ਤੇ ਮਨੋਹਰ ਨਗਰ ਵੀ ਆ, ਤੇ ਦੋਨੋਂ ਅਗਰ ਕੋਈ ਗਵਰਨਮੈਂਟ ਦੀ ਪਾਲਿਸੀ ਆਂਦੀ ਆ ਕਿ ਉੱਥੇ ਬੈਠੇ ਆ, ਉਹ ਤਾਂ ਕੋਈ ਵੀ ਕਾਉਂਸਲਰ ਹੋਵੇ, ਕਾਰਪੋਰੇਸ਼ਨ ਹੋਵੇ, ਉਹ ਰਜਿਸਟਰੀਆਂ ਹੋਣੀਆਂ। ਪਰ ਮੈਂ ਅੱਜ ਮੈਨੂੰ ਕੋਈ ਕਹੇ ਵੀ ਝੂਠ ਬੋਲ ਕੇ ਚਲਾ ਜਾ ਇੱਥੇ ਇਹਨਾਂ ਲੋਕਾਂ ਇਹ ਕੱਲ ਨੂੰ ਆ ਕੇ ਮੇਰੀ ਧੌਣ ਫੜੂਗੇ ਵੀ ਤੂੰ ਤਾਂ ਕਹਿ ਗਿਆ ਸੀ ਬਈ ਰਜਿਸਟਰੀਆਂ ਤੁਹਾਡੀਆਂ ਕਰਾਵਾਂਗੇ। ਜਦੋਂ ਕੋਈ ਗਵਰਨਮੈਂਟ ਦੀ ਇਸ ਵੇਲੇ ਪਾਲਿਸੀ ਹੈ ਨਹੀਂ ਰਜਿਸਟਰੀ ਦੀ, ਤਾਂ ਮੈਂ ਇਹਨਾਂ ਦੀ ਰਜਿਸਟਰੀ ਕਿੱਥੋਂ ਕਰਾ ਦੂੰਗਾ? ਇਸ ਕਰਕੇ ਹੁਣ ਵੀ ਆਪ ਵਾਲੇ ਆਂਦੇ, ਇਹਨਾਂ ਨੂੰ ਝੂਠ ਬੋਲ ਕੇ ਚਲੇ ਜਾਂਦੇ ਆ। ਤਾਂ ਕਰਕੇ ਇਹਨਾਂ ਨੂੰ ਅਸੀਂ ਦੱਸਦੇ ਆ ਵੀ ਗੁੰਮਰਾਹ ਨਾ ਹੋਵੋ। ਜਿੱਦਾਂ ਇਹਨਾਂ ਨੇ ਪਹਿਲਾਂ ਕੋਈ ਹਜ਼ਾਰ ਨਹੀਂ ਦਿੱਤਾ, ਉਦਾਂ ਹੀ ਤੁਹਾਡੀ ਇਹ ਰਜਿਸਟਰੀ ਨਹੀਂ ਕਰਾ ਸਕਦੇ। ਜੇ ਗਵਰਨਮੈਂਟ ਦੀ ਪਾਲਿਸੀ ਆਵੇ, ਕੋਈ ਵੀ ਕਾਉਂਸਲਰ ਆ ਉਸ ਵੇਲੇ ਜਿਹੜਾ ਵੀ ਹੈਗਾ, ਜਦੋਂ ਅਸੀਂ ਇਹਨਾਂ ਦੇ ਪਹਿਲਾਂ ਕੰਮ ਕਰਦੇ ਉਹ ਵੀ ਹੋ ਜਾਣਾ। ਇਸ ਕਰਕੇ ਮੈਂ ਇਹਨਾਂ ਕੋਲ ਝੂਠ ਨਹੀਂ ਬੋਲ ਸਕਦਾ ਵੀ ਮੈਂ ਝੂਠ ਬੋਲ ਕੇ ਚੱਲ ਜਾਵਾਂ ਤੇ ਵੋਟ ਲੈ ਲਵਾਂ, ਬਾਅਦ ਚ ਮੈਂ ਕੰਮ ਨਾ। ਜਿਹੜਾ ਕੰਮ ਇਹਨਾਂ ਦਾ ਹੋਣ ਵਾਲਾ, ਜਿਹੜਾ ਕਾਰਪੋਰੇਸ਼ਨ ਤੋਂ ਕੰਮ ਹੋਣ ਵਾਲੇ ਆ, ਉਹ ਪਹਿਲਾਂ ਹੋ ਚੁੱਕੇ। ਜੇ ਕੋਈ ਰਹਿੰਦਾ ਛੋਟਾ ਮੋਟਾ ਕੰਮ, ਉਹ ਕਰਵਾ ਦਿਆਂਗੇ।
ਸੁਸ਼ੀਲ ਮੈਨੀ ਜਿੰਦਾਬਾਦ।
एमसी ना रहने के बावजूद भी बहुत काम किए हैं। इनकी मोहर फिर भी लगी है, हर जगह इनकी मोहर चली है और इन अ, उम्मीद है कि आगे भी ये काम बहुत करवाएंगे। जो पाँच साल में जि, जितने लोगों ने नहीं किया, ये करवाएंगे काम हैं। इनसे पूरी उम्मीद है हमें, क्योंकि आज तक कोई हमारे मोहल्ले में आया नहीं इनके अलावा। रातों दिन ही हमारे लिए खड़े हैं, लेकिन हमारे मोहल्ले में कोई नहीं आया आज तक। ना आम आदमी पार्टी आई, ना बीजेपी वाले आए, कभी कोई झांकने वाला नहीं आया। ये हैं, सबके दुख सुख में खड़े हैं, सबको मालूम भी है और उम्मीद इनसे है कि इस बार पक्का वादा है कि यही जीतेंगे। इस बार पूरी उम्मीद है कि यही जीतेंगे, पर मेरी उम्मीद ज़्यादा है इनसे।
का यहाँ आने पर धन्यवाद करता हूँ। पंजा याद रखना, वोट कहाँ डालनी है? ਬਾਕੀ ਸਾਰੇ ਥੱਲੇ ਥੱਲੇ, ਪੰਜੇ ਦੀ।
गुड्डू जी धन्यवाद करेंगे सभी आज को।
पहले तो सब जने बोलिए, नारा लगाइए, जय श्री राम, जय श्री राम। देखिए, हमारे गली में जो कितना पहले कचरा जमा होता था, उसके उप- आगे भी नहर के साथ में भी कितना कचरा जमा होता था। किन्होंने काम कराया? मैनी साहब ने काम कराया। हम जिसके दफ्तर में जाते हैं, पता लगता है कि वो यहाँ है ही नहीं। कभी जलंधर, कभी लुधियाना, कभी कहीं, किसी का भी कोई काम नहीं होता है, है ना? मैनी साहब का दफ्तर चौबीस घंटे वहां खुला हुआ है। आप कभी भी आइए, कहीं भी आइए, काम अपना कराइए। हम लोग भी बैठे हैं, सनी बैठा है, मैं बैठा हूँ और भी लड़के जो हैं, सब जने मिलके मैनी साहब के साथ हैं और सब सपोर्ट कर रहे हैं। इसलिए सपोर्ट कर रहे हैं क्योंकि इन्होंने काम किया है। इनके बाबूजी श्री हरबंस लाल मैनी जी, उन्होंने जेएसडी के लिए, अपने मोहल्ले के लिए, छज कॉलोनी के लिए कितना काम किया। ये हमारी जो मार्केट है, सब्जी मार्केट है, मच्छी मार्केट है, ये सारी मार्केट श्री हरबंस लाल मैनी जी के कारण ही बसी हुई है।
ਮੈਂ ਤਾਂ ਬਸ ਇੰਨਾ ਹੀ ਸਾ- ਅਸੀਂ ਤਾਂ ਚਲੋ ਛੋਟੇ ਸੀਗੇ, ਸੁਸ਼ੀਲ ਮੈਨੀ ਜੀ ਨੂੰ ਮੈਂ ਛੋਟੇ ਹੁੰਦੇ ਦੇਖਦਾ ਆ ਰਿਹਾ। ਇਹਨਾਂ ਨੇ ਸ਼ੁਰੂ ਤੋਂ ਹੀ ਵਧੀਆ ਕੰਮ ਕੀਤੇ ਆ। ਬਸ ਮੈਂ ਤਾਂ ਇੰਨਾ ਹੀ ਕਹਿੰਦਾ ਹੋਇਆ ਕਿ ਇਹਨਾਂ ਨੂੰ ਵੋਟ ਦਓਗੇ, ਕੋਈ ਵੀ ਕੰਮ ਹੋਊਗਾ ਤਾਂ ਪਹਿਲੇ ਆਧਾਰ ਤੇ ਹੋਊਗਾ। ਜੈ ਸ਼੍ਰੀ ਰਾਮ।